ਪੰਜਾਬ 'ਚ ਅੱਜ ਉਸ ਸਮੇਂ ਹਲਚਲ ਵੱਧ ਗਈ ਜਦੋਂ ਪੰਦਰਾਂ ਨਾਮੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਸਾਹਮਣੇ ਆਈ। ਪੰਜਾਬ ਦਾ ਇਤਿਹਾਸਕ, ਧਾਰਮਿਕ ਔਰ ਵੱਡਾ ਵਪਾਰਕ ਖੇਤਰ ਵਜੋਂ ਜਾਣਿਆ ਜਾਂਦਾ ਅੰਮ੍ਰਿਤਸਰ ਨਗਰੀ, ਉਸ ਅੰਮ੍ਰਿਤਸਰ ਨਗਰੀ ਦੇ ਨਾਮੀ ਗ੍ਰਾਮੀ ਪੰਦਰਾਂ ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਮਿਲਦੀ ਹੈ। ਈਮੇਲ ਮਿਲਦਿਆਂ ਹੀ ਸਕੂਲ 'ਚ ਹਲਚਲ ਮਚ ਜਾਂਦੀ ਹੈ, ਨਜ਼ਰਸਾਨੀ ਹੋਣ ਲੱਗਦੀ ਹੈ ਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਦੀਆਂ ਟੀਮਾਂ ਤੁਰੰਤ ਹਰਕਤ 'ਚ ਆਉਂਦੀਆਂ, ਡੀਸੀ ਸਾਹਿਬ ਤੋਂ ਲੈ ਕੇ ਐਸਐਸਪੀ ਸਾਹਿਬ ਜਦੇ ਤੁਰੰਤ ਮੌਕਾ ਸੰਭਾਲਦੇ ਨੇ ਤੇ ਤੁਰੰਤ ਬੱਚਿਆਂ ਨੂੰ ਖੁੱਲ੍ਹੇ 'ਚ ਲਿਆਂਦਾ ਜਾਂਦਾ ਹੈ ਤੇ ਵੈਨਾਂ ਨਾਲ ਸੰਪਰਕ ਕੀਤਾ ਜਾਂਦਾ, ਮਾਪਿਆਂ ਨਾਲ ਸੰਪਰਕ ਸਾਧਿਆ ਜਾਂਦਾ, ਤੁਰੰਤ ਸਕੂਲ ਖਾਲੀ ਕਰਵਾਏ ਜਾਂਦੇ ਨੇ। ਦੁਪਹਿਰ ਹੋਣ ਤੋਂ ਪਹਿਲਾਂ ਪਹਿਲਾਂ ਹੀ ਲਗਭਗ ਸਾਰੇ ਸਕੂਲਾਂ 'ਚ ਸਮੇਂ ਤੋਂ ਪਹਿਲਾਂ ਹੀ ਛੁੱਟੀ ਕਰ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਘਰਾਂ ਨੂੰ ਭੇਜ ਦਿੱਤਾ ਜਾਂਦਾ ਹੈ ਤੇ ਅੰਮ੍ਰਿਤਸਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਜਾਂਦੇ ਨੇ, ਜਦੋਂ ਕਿ ਗੇਟ ਦੇ ਉੱਤੇ ਸੁਰੱਖਿਆ ਦਸਤੇ ਤਾਇਨਾਤ ਕਰ ਦਿੱਤੇ ਗਏ ਨੇ। ਫਿਰ ਟੀਮਾਂ ਪਹੁੰਚ ਗਈਆਂ ਨਾਲੇ ਬੰਬ ਜਿਹੜੀਆਂ ਉਹਨੂੰ ਡਿਸਫਿਊਜ਼ ਕਰਨ ਵਾਲੀਆਂ, ਫਿਰ ਫਾਇਰ ਬ੍ਰਿਗੇਡ ਗੱਡੀਆਂ ਮੰਗਾ ਲਈਆਂ ਗਈਆਂ। ਸਕੂਲਾਂ ਦੇ ਵਿੱਚ ਜਾ ਕੇ ਕਲਾਸਰੂਮਾਂ 'ਚ, ਬਾਥਰੂਮਾਂ ਦੇ ਵਿੱਚ, ਦਫ਼ਤਰਾਂ 'ਚ, ਅਲਮਾਰੀਆਂ 'ਚ ਸਾਰਾ ਕੁਝ ਚੈੱਕ ਕੀਤਾ ਗਿਆ। ਜਦੋਂ ਤੱਕ ਮੈਂ ਤੁਹਾਡੇ ਲਈ ਰਿਪੋਰਟ ਤਿਆਰ ਕਰ ਰਿਹਾ ਸੀ, ਤਦ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਧਮਕੀ ਦੇਣ ਵਾਲੀ ਧਿਰ ਕੌਣ ਹੈ, ਕੋਈ ਸੰਸਥਾ ਹੈ, ਕੋਈ ਵਿਅਕਤੀ ਹੈ, ਸ਼ਰਾਰਤ ਹੈ, ਸਾਜ਼ਿਸ਼ ਹੈ, ਇੱਧਰ ਧਿਆਨ ਭਟਕਾ ਕੇ ਕੁਝ ਹੋਰ ਕਰਨ ਦੀ ਕਰਦੇ। ਚਾਰੇ ਪਾਸਿਓਂ ਚੌਕਸੀ ਵਧਾ ਦਿੱਤੀ ਗਈ ਹੈ। ਸਕੂਲਾਂ ਦੇ ਨਾਲ ਨਾਲ ਜਨਤਕ ਥਾਵਾਂ ਦੇ ਉੱਤੇ ਵੀ ਜਾਂ ਹੋਰ ਇੰਪੋਰਟੈਂਟ ਥਾਵਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਕਿਤੇ ਧਿਆਨ ਭਟਕਾਉਣ ਤੋਂ ਬਾਅਦ ਕਿਤੇ ਹੋਰ ਹਰਕਤ ਤਾਂ ਨਹੀਂ ਕਰਨ ਦੀ ਤਿਆਰੀ। ਸੋ ਅੰਮ੍ਰਿਤਸਰ ਇਸ ਮੌਕੇ ਹਾਈ ਅਲਰਟ ਤੇ ਹੈ। ਪੰਜਾਬ ਦੇ ਬਾਕੀ ਪ੍ਰਮੁੱਖ ਥਾਵਾਂ ਤੇ, ਪ੍ਰਮੁੱਖ ਨਗਰੀਆਂ ਤੇ ਪ੍ਰਮੁੱਖ ਸਥਾਨਾਂ ਨੂੰ ਵੀ ਹਾਈ ਅਲਰਟ ਤੇ ਰੱਖਿਆ ਗਿਆ। ਮੇਰੇ ਕੋਲ ਜੋ ਰਿਪੋਰਟ ਹੈ, ਉਹਦੇ ਅਨੁਸਾਰ ਪੰਜਾਬ ਦੇ ਅੰਮ੍ਰਿਤਸਰ ਦੇ ਪੰਦਰਾਂ ਨਾਮੀ ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ। ਧਮਕੀ ਮਿਲਣ ਤੋਂ ਬਾਅਦ ਡੀਸੀ ਸਾਹਿਬ ਤੁਰੰਤ ਹੁਕਮ ਜਾਰੀ ਕਰਦੇ ਨੇ, ਸਾਰੇ ਸਕੂਲਾਂ ਨੂੰ ਖਾਲੀ ਕਰਾਇਆ ਜਾਂਦਾ ਹੈ, ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ, ਮਾਪਿਆਂ ਨੂੰ ਬੁਲਾ ਕੇ ਤੇ ਵੈਨਾਂ ਬੱਸਾਂ ਬੁਲਾ ਕੇ ਬੱਚੇ ਭੇਜ ਦਿੱਤੇ ਜਾਂਦੇ ਨੇ। ਸਕੂਲਾਂ ਦੀ ਮੈਨੇਜਮੈਂਟ ਨੂੰ ਈਮੇਲ ਰਾਹੀਂ ਧਮਕੀ ਮਿਲੀ ਸੀ, ਜਿਹਦੀ ਜਾਣਕਾਰੀ ਤੁਰੰਤ ਮੈਨੇਜਮੈਂਟ ਨੇ ਪੁਲਿਸ ਨੂੰ ਦਿੱਤੀ। ਇਸ ਤੋਂ ਬਾਅਦ ਬੱਚਿਆਂ ਦੇ ਮਾਪਿਆਂ ਨਾਲ ਸੰਪਰਕ ਕਰਕੇ ਸਕੂਲ ਖਾਲੀ ਕਰਾ ਲਏ ਗਏ ਤੇ ਮਾਪਿਓ ਘਬਰਾਏ ਹੋਏ ਨਜ਼ਰ ਆਏ। ਜਦੋਂ ਸਕੂਲਾਂ ਤੋਂ ਅਜਿਹਾ ਫੋਨ ਆਇਆ, ਉਹਨੂੰ ਡਰ ਲੱਗਿਆ ਕਿ ਕਿਤੇ ਕੁਝ ਹੋਰ ਤਾਂ ਨਹੀਂ ਹੈ। ਪੁਲਿਸ ਨੇ ਕਿਹਾ ਕਿ ਜਾਂਚ ਕਰ ਰਹੇ ਹਾਂ, ਸਕੂਲਾਂ ਦੇ ਅੰਦਰ ਵੀ ਜਾਂਚ ਕੀਤੀ ਹੈ, ਸਾਈਬਰ ਸੈੱਲ ਨੂੰ ਵੀ ਸਾਰਾ ਕੁਝ ਭੇਜ ਦਿੱਤਾ ਗਿਆ। ਕਿੱਥੋਂ ਜਨਰੇਟ ਹੋਈ, ਕੀ ਹੋਈ, ਜਲਦੀ ਤੱਥ ਸਾਹਮਣੇ ਆ ਜਾਣਗੇ। ਹੋ ਸਕਦਾ ਸਰਕਾਰ ਜਾਂ ਪੁਲਿਸ ਨੂੰ ਜਾਣਕਾਰੀ ਮਿਲ ਵੀ ਗਈ ਹੋਵੇ, ਅਜੇ ਜਨਤਕ ਨਹੀਂ ਕੀਤਾ ਜਾ ਰਿਹਾ।
ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਚਿੰਤਾ ਨਾ ਕਰੋ, ਪੁਲਿਸ ਅਲਰਟ ਤੇ ਹੈ, ਸੁਰੱਖਿਆ ਨਾਲ ਕੋਈ ਖਿਲਵਾੜ ਨਹੀਂ ਹੋਣ ਦਿਆਂਗੇ। ਇਸੇ ਤਰ੍ਹਾਂ ਸਕੂਲਾਂ ਦੇ ਵਿੱਚ, ਬਾਹਰ ਬਾਜ਼ਾਰਾਂ ਦੇ ਵਿੱਚ, ਥਾਵਾਂ ਦੇ ਰੇਲਵੇ ਸਟੇਸ਼ਨਾਂ, ਬੱਸ ਅੱਡਿਆਂ ਤੇ ਵੀ ਸਖਤੀ ਵਧਾ ਦਿੱਤੀ ਗਈ ਹੈ। ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਰਾਣਾ ਗੁਰ ਆਪਣਾ ਸੰਸਦ ਗੁਰਜੀਤ ਸਿੰਘ ਔਜਲਾ ਹੋਰੀ, ਉਹਨਾਂ ਨੇ ਵੀ ਕਿਹਾ, ਗੁਰਜੀਤ ਔਜਲਾ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕੇਂਦਰੀ ਏਜੰਸੀਆਂ ਨਾਲ ਮਿਲ ਕੇ ਤੁਰੰਤ ਜਾਂਚ ਕਰਾਉਣ ਕਿ ਮਾਮਲਾ ਵੱਡਾ ਨਾ ਹੋ ਜਾਵੇ। ਤੇ ਇਸ ਦੇ ਨਾਲ ਹੀ ਭਾਜਪਾ ਆਗੂ ਮਨੋਰੰਜਨ ਕਾਲੀਆ ਨੇ ਵੀ ਕੇਜਰੀਵਾਲ ਤੇ ਉੱਤੇ ਟਿੱਪਣੀ ਕਰਦੇ ਹਾਂ ਕਿ ਉਹਦੀ ਸੁਰੱਖਿਆ ਤਾਂ ਟਾਈਟ ਹੁੰਦੀ ਹੈ, ਪੰਜਾਬ ਲਵਾਰਸ ਛੱਡਿਆ। ਜਦੋਂ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਨਾ, ਉਹਨਾਂ ਨੇ ਕਿਹਾ ਕਿ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਪਹਿਲਾਂ ਮੰਤਰੀ ਵੀ ਰਹੇ ਨੇ, ਕਹਿੰਦੇ ਧਮਕੀ ਦੇਣ ਵਾਲੇ ਜਦੇ ਜਲਦੀ ਫੜੇ ਜਾਣਗੇ, ਚਿੰਤਾ ਦੀ ਕੋਈ ਲੋੜ ਨਹੀਂ ਹੈ, ਪਰ ਪੰਜਾਬ ਹਾਈ ਅਲਰਟ ਤੇ ਹੈ ਇਸ ਮੌਕੇ।